ਇਹ ਲੋ ਜੀ, ਤੂੜੀ ਦੇ ਕੁੱਪ ਵਾਲੀ ਛਤਰੀ ਬਣ ਰਹੀ ਜੀ। ਇਹ ਕੁੱਪ ਬਣ ਕੇ ਤਿਆਰ ਹੋ ਗਿਆ ਜੀ। ਇਹ ਕੁੱਪ ਬਣਾਉਣ ਵਾਸਤੇ ਪਹਿਲਾਂ ਸ਼ੈੱਡ ਦੇ ਡੰਡੇ ਗੱਡੇ, ਫਿਰ ਇਹਨਾਂ ਨੂੰ ਮਹਿੰਦੂ ਲਗਾਏ ਜੀ, ਬਾਂਸ ਪਾੜ ਕੇ ਲਗਾਏ ਜੀ, ਤੇ ਇੱਦਾਂ ਦਾ ਬਣਾਇਆ ਜੀ ਤੂੜੀ ਪਾਉਣ ਵਾਸਤੇ ਜੀ। ਜਦ ਕੁੱਪ ਬਣ ਕੇ ਤਿਆਰ ਹੋ ਜਾਂਦਾ, ਇੱਦਾਂ ਇਹਦੇ ਉੱਪਰ ਗੁੱਗੀ ਰੱਖ ਦਿੱਤੀ ਜਾਂਦੀ ਹੈ। ਇਹਦੇ ਅੰਦਰ ਤੂੜੀ ਭਰੀ ਵੀ ਜੀ, ਮੱਝਾਂ ਨੂੰ ਚਾਰਾ। ਛਤਰੀ ਬਣਾ ਕੇ ਰੱਖਤੀ ਉੱਪਰ। ਇਹਦੇ ਉੱਪਰ ਚਾਰਾਂ ਪਾਸੇ ਬਾਂਸ ਲਗਾਤੇ। ਇੱਦਾਂ ਤਕਰੀਬਨ 12 ਡੰਡੇ ਖੜ੍ਹੇ ਕਰਕੇ, ਗੋਲਾਕਾਰ ਕਰਕੇ, ਕੁੱਪ ਦੇ ਸਾਈਜ਼ ਥੋੜ੍ਹਾ ਜਿਹਾ ਬੜਾ ਰੱਖ ਕੇ, 1.5 ਫੁੱਟ, ਇੱਦਾਂ ਬਣਾ ਤਾ। ਚਾਰੇ ਪਾਸੇ ਬਾਂਸ ਲਾ, ਉਹਦੇ ਉੱਪਰ ਖੜ ਲਗਾਣੀ ਹੈ ਜੀ, ਫਿਰ ਛਤਰੀ ਤਿਆਰ ਹੋਣੀ ਜੀ। ਇਹਨੂੰ ਪਹਾੜੀ ਮਹਿੰਦੂ ਲਾਏ ਪਏ ਆ ਜੀ ਇੱਦਾਂ ਦੇ, ਥੋੜ੍ਹਾ ਜਿਹਾ ਗਿਰੇ ਨਾ ਰਾਇਆ ਵੀ ਲਗਾ ਦਿੱਤਾ ਜੀ। ਬਾਂਸ ਲਗਾਏ ਸਾਈਡਾਂ ਨੂੰ, ਅੱਠ ਥੰਮੀਆਂ ਗੱਡੀਆਂ, ਪੋਲ ਗੱਡੇ ਇੱਦਾਂ ਦੇ 10-10 ਫੁੱਟ ਦੇ। ਬਸ ਫਿਰ ਇਹ ਜਿੰਨਾ ਮਰਜ਼ੀ ਚੌੜਾ ਕਰ ਲਓ, 8 ਬਾਈ 8 ਦਾ, ਚਾਹੇ 10 ਬਾਈ 8 ਦਾ ਬਣਾਇਆ ਜੀ। ਇਹ ਅੰਦਰ ਅਸੀਂ ਤੂੜੀ ਭਰੀ ਹੋਈ ਹੈ ਇਹਦੇ ਨਾਲ। ਇਹ ਦੇਖੋ ਜੀ, ਨੀਚੇ ਭਾਂਡਾ ਸਿੱਟੀ ਹੋਈ, ਥੱਲੇ ਤੂੜੀ ਭਰੀ ਹੋਈ ਹੈ। ਅੰਦਰ ਦੇ ਦੇਖੋ, ਜਿਹੜੇ ਅਸੀਂ ਅੱਠ ਪੋਲ ਗੱਡੇ ਪਏ ਇੱਦਾਂ ਦੇ ਹੈ। ਅਸੀਂ ਵਿੱਚ ਡੰਡੇ ਕੱਢ ਕੇ ਉੱਪਰ ਤਰਪਾਲ ਦਿੱਤੀ ਸੀ ਕਿ ਬਾਰਿਸ਼ ਨਾ ਪਵੇ। ਛਤਰੀ ਬਣੀ, ਹੁਣ ਛਤਰੀ ਤਿਆਰ ਹੈ। ਅਸੀਂ ਛਤਰੀ ਤਿਆਰ ਕਰ ਰਹੇ, ਰੱਖਣੀ, ਤੂੜੀ ਭਰੀ ਹੋਈ ਹੈ। ਮੱਝਾਂ ਗਾਇਆਂ ਨੂੰ ਚਾਰਾ। ਬਾਂਸ ਆ, ਅਸੀਂ ਉਰੇ ਤੱਕ ਭਰ ਸਕਦੇ ਇਹਨੂੰ। ਬਸ ਅਸੀਂ ਉੱਪਰ 4 ਫੁੱਟ ਇਹ ਬਾਂਸ ਹੈ, ਉੱਪਰ 4 ਉਂਗਲ ਉੱਪਰ, ਇਹਦੇ ਉੱਪਰ ਅਸੀਂ ਜਾ ਕੇ ਕਟਾਈ ਕਰ ਦੇਣੀ ਆਰੀ ਨਾਲ। ਬਸ ਫਿਰ ਉੱਪਰ ਛਤਰੀ ਰੱਖਣ ਥਾਂ ਹੋ ਜਾਣੀ। ਇਹਦੇ ਵਿੱਚ ਅਸੀਂ ਹਜੇ ਹੋਰ ਅਸੀਂ 5 ਕੁਇੰਟਲ ਤੂੜੀ ਪਾ ਸਕਦੇ ਹਾਂ ਜੀ। ਬਹੁਤ ਮਿਹਨਤ ਕਰਨੀ ਪੈਂਦੀ ਜੀ ਕਿਸਾਨ ਨੂੰ ਇਸ ਨੂੰ ਬਣਾਉਣੇ ਵਾਸਤੇ। ਤਿਆਰ ਹੈ ਪਾਰ, ਇਹਨੂੰ ਛਤਰੀ ਬਣ ਕੇ ਤਿਆਰ ਰੱਖਤੀ ਵੀ ਹੈ। ਬਾਕੀ ਇਹ ਹੈ ਜੀ, ਤਿਆਰ ਹੋਣ ਵਾਲਾ ਹੈ। ਅਸੀਂ 4 ਉਂਗਲ ਉੱਪਰ ਅਸੀਂ ਆਰੀ ਨਾਲ ਵੱਢ ਲਿਆ ਬਾਂਸ ਦੇ ਉੱਪਰ, ਤਾਂ ਕਿ ਇਹ ਬਰਾਬਰ ਰਹੇ, ਇਹਦੇ ਉੱਪਰ ਛਤਰੀ ਆ ਜਾਵੇ। ਬਾਂਸ ਅੰਦਰ ਲਗਾਏ ਜਾਂਦੇ ਪਹਿਲਾਂ, ਫਿਰ ਬਾਹਰ ਲਗਾਏ ਜਾਂਦੇ ਇਸਦੇ, ਤਾਂ ਇਹ ਤਿਆਰ ਹੁੰਦੀ ਹੈ। ਇੰਨਾ ਰੱਖ ਲਿਆ ਜੀ, ਤਾਂ ਕਿ ਉੱਪਰ ਛਤਰੀ ਰੱਖੀ ਜਾਵੇ ਇਹਦੀ ਬਣਾਈ ਹੋਈ। बनाने के लिए बांस की ज़रूरत पड़ती है और बांस को सेंटर में से काटना पड़ता है।
ਐਸਾ ਇੱਦਾਂ ਹੋ ਜਾਂਦਾ ਜੀ ਕੱਟ ਕੇ, ਇਹ ਇੱਦਾਂ ਦਾ ਬਾਂਸ ਦੇ ਬਗੈਰ ਨਹੀਂ ਬਣਦਾ ਇਹ। ਆਹ ਦੇਖੋ ਜੀ, ਇੱਦਾਂ ਦਾ ਬਾਂਸ ਚੀਰਨੇ ਪੈਂਦੇ ਗੱਭੇ ਤੇ ਦੋ ਕਰਕੇ, ਤਾਂ ਬਣਦਾ ਇਹ। ਇਹ ਚਾਰੇ ਵੱਢ ਕੇ ਕੋਣੇ ਬਰਾਬਰ ਹੋ ਗਏ। ਇਹ ਵੀ ਵੱਢ ਕੇ ਬਰਾਬਰ ਕਰਨੇ ਇਹਦੇ, ਜਿਹੜੇ ਉੱਚੇ ਇਹਦੇ ਬਰਾਬਰ ਕਰਨੇ ਬਾਂਸ ਦੇ, ਫਿਰ ਤਿਆਰ ਹੋ ਜਾਣੀ। ਸਾਡਾ ਕੁੱਪ ਤਿਆਰ ਹੋ ਜਾਣਾ। ਲਓ ਜੀ, ਇਹ ਤਿਆਰ ਹੋ ਗਿਆ ਜੀ ਬਰਾਬਰ।
ਬਸ ਮੇਰੇ ਖਾੜੇ ਲਾ ਦੀ। ਇਹ ਚੱਕ ਕੇ ਰੱਖ।
ਲਓ ਜੀ, ਛਤਰੀ ਤਿਆਰ ਹੋ ਰਹੀ ਹੈ। ਇਹਨੂੰ ਅਸੀਂ ਖੜ ਲਾਤੀ ਇੱਦਾਂ, ਇਹ ਬਾਂਸ ਢੱਕ ਤੇ ਛਤਰੀ ਤਿਆਰ ਹੋ ਗਈ ਕੁੱਪ ਦੀ। ਇੱਦਾਂ ਬੰਨ੍ਹ ਕੇ ਗੋਲਾਈ ਮਾ ਚਾਰਾਂ ਪਾਸੇ ਨੂੰ ਘੁਮਾ ਦਿੰਦੇ, ਇੱਦਾਂ ਛਤਰੀ ਤਿਆਰ ਹੋ ਜਾਣੀ ਹੈ। ਪਾਣੀ ਛਿੜਕਿਆ ਜਾਂਦਾ, ਗਿੱਲਾ ਕਰਿਆ ਜਾਂਦਾ ਤਾਂ ਕਿ ਚੀਰੇ ਨਾ ਲੱਗੇ ਹੱਥਾਂ ਨੂੰ। ਲਓ, ਸਾਡੀ ਹੁਣ ਇਹ ਛਤਰੀ ਬਿਲਕੁਲ ਤਿਆਰ ਹੋ ਗਈ ਹੈ। ਇਸ ਕੁੱਪ ਦੇ ਉੱਪਰ ਰੱਖਣੇ ਨੂੰ ਸਵੇਰ ਨੂੰ ਰੱਖ ਦੇਣੀ ਨੇ, ਚਾਰ ਪੰਜ ਬੰਦੇ ਲਗਾਣੇ ਨਾਲ, ਚੱਕ ਕੇ ਉੱਪਰ ਰੱਖ ਕੇ ਬੰਨ੍ਹ ਦੇਣੀ। ਬਿਲਕੁਲ ਤਿਆਰ ਹੈ ਜੀ। ਚਾਰਾਂ ਪਾਸੇ ਨੂੰ ਬਾਂਸ ਤੇ ਖੜ ਲਾਤੇ, ਇਹ ਤਿਆਰ ਹੈ ਜੀ ਬਿਲਕੁਲ ਛਤਰੀ, ਬਿਲਕੁਲ ਓਕੇ ਹੈ ਜੀ। ਬੜੀ ਮਿਹਨਤ ਕਰਨੀ ਪੈਂਦੀ ਜੀ, ਕਿਸਾਨ ਇੱਦਾਂ ਨਹੀਂ ਹੁੰਦੇ ਜੀ। ਬਹੁਤ ਮਿਹਨਤ ਕਰਨੀ ਪੈਂਦੀ ਮੱਝਾਂ ਗਾਂ ਰੱਖਣੇ ਵਾਸਤੇ, ਤਾਂ ਦੁੱਧ ਜਾ ਕੇ ਮਿਲਦਾ। ਸਾਡਾ ਕਿਸਾਨੀ ਕਲਚਰ ਹੈ ਜੀ। ਲੋ ਜੀ, ਸਾਡੀ ਮੱਝ ਦਾ ਤੂੜੀ ਘਰ ਤਿਆਰ ਹੋ ਗਿਆ, ਬਿਲਕੁਲ ਕੰਪਲੀਟ ਹੈ ਜੀ। ਤੂੜੀ ਰੱਖੀ ਹੋਈ ਹੈ, ਜਦ ਮਰਜ਼ੀ ਨੀਚੇ ਤੇ ਇੱਕ ਦਰਵਾਜ਼ਾ ਰੱਖਿਆ, ਜਿਹਤੇ ਕੱਢ ਸਕਦੇ, ਮੱਝਾਂ ਗਾਂ ਪਾ ਸਕਦੇ। ਇਹ ਗੱਤੇ ਲਗਾਏ ਹੋਏ, ਨਿਕਾਲ ਦੇਣੇ, ਫਿਰ ਤੇ ਤੂੜੀ ਕੱਢ ਲਿਆ ਕਰਨੀ ਹੈ। ਇਹ ਤਿਆਰ ਕੰਪਲੀਟ ਹੈ ਜੀ ਕੁੱਪ ਸਾਡਾ ਤੂੜੀ ਵਾਲਾ ਤੂੜੀ ਘਰ। ਲੋ ਜੀ, ਇਹ ਭੈਂਸਾਂ ਹੈ ਸਾਡੀਆਂ, ਮੈਸਾਂ, ਮੱਝਾਂ। ਇਹ ਤੂੜੀ ਖਾ ਕੇ ਰੱਜ ਗਈਆਂ, ਇਹ ਬੈਠ ਗਈਆਂ ਤੂੜੀ ਖਾ ਕੇ। ਇਹ ਸਾਡੀ ਮੱਝਾਂ ਹੈ ਜੀ। ਲੋ ਜੀ, ਇਹ ਦੋ ਕੁੱਪ ਤਿਆਰ ਹੋ ਗਏ, ਇੱਕ ਉਹ ਮੇਰਾ ਪਾਰ ਸਾਹਮਣੇ ਵਾਲਾ, ਇਹ ਮੇਰੇ ਘਰਦਿਆਂ ਦਾ, ਸਾਡੇ ਦੋਨੇ ਪਰਿਵਾਰ ਦੇ ਤਿਆਰ ਹੋ ਗਏ ਨੇ, ਬਿਲਕੁਲ ਓਕੇ ਹੈ ਜੀ। ਲੋ ਜੀ, ਇਹ ਸਾਡਾ ਤੂੜੀ ਘਰ ਤਿਆਰ ਹੈ ਜੀ, ਬਿਲਕੁਲ ਓਕੇ ਕੰਪਲੀਟ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ, ਸਾਨੂੰ ਲਾਈਕ ਔਰ ਕਮੈਂਟ ਸ਼ੇਅਰ ਵੀ ਦੱਸਿਓ ਜੀ। ਲੋ ਜੀ, ਹੁਣ ਤਾਂ ਰੈਡੀਮੇਡ ਕੁੱਪ ਵੀ ਆ ਗਏ ਇੱਦਾਂ ਦੇ ਲੋਹੇ ਦੇ।